ਨਵੇਂ ਸਾਲ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਬੈਠੇ ਤਿੰਨ ਨੌਜਵਾਨਾਂ ਨੂੰ ਗੁਰਦਾਸਪੁਰ ਪੁਲਿਸ ਨੇ ਸਰਹੱਦੀ ਕਸਬਾ ਕਲਾਨੌਰ ਦੇ ਰੁਡਿਆਣਾ ਮੋੜ ਤੋਂ ਨਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕੀਤਾ ਹੈ। ਫੜੇ ਗਏ ਇਹਨਾਂ ਨੌਜਵਾਨਾਂ ਤੋਂ ਇੱਕ 32 ਬੋਰ ਦਾ ਪਿਸਤੌਲ, ਇੱਕ 315 ਬੋਰ ਦਾ ਦੇਸੀ ਕੱਟਾ ਤੇ ਦੋ ਮੈਗਜ਼ੀਨ ਤੇ 26 ਜਿੰਦਾ ਰੌਂਦ ਬਰਾਮਦ ਕੀਤੇ ਗਏ ਨੇ। ਇਹ ਨੌਜਵਾਨ ਨਸ਼ਾ ਵੇਚਣ ਤੇ ਪੀਣ ਦੇ ਆਦੀ ਸਨ ਤੇ ਇਹਨਾਂ ਦੇ ਕੋਲੋਂ ਮੌਕੇ ਤੋਂ 1 ਲੱਖ ਰੁਪਏ ਡਰੱਗ ਮਨੀ, 281 ਗ੍ਰਾਮ ਨਸ਼ੀਲਾ ਪਾਊਡਰ ਵੀ ਬਰਾਮਦ ਕੀਤਾ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਕਲਾਨੌਰ ਦੇ ਐਸਐਚਓ ਸਰਬਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਮੁਖਬਰ ਤੋਂ ਇਤਲਾਹ ਮਿਲੀ ਸੀ ਕਿ ਕੁਝ ਨੌਜਵਾਨ ਨਸ਼ਾ ਵੇਚਣ ਲਈ ਨੇੜੇ ਤੇੜੇ ਆਏ ਨੇ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਨਾਕੇਬੰਦੀ ਕੀਤੀ ਤੇ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਗੱਡੀ ਦੀ ਚੈਕਿੰਗ ਕੀਤੀ ਤਾਂ ਇਹਨਾਂ ਦੇ ਕੋਲੋਂ ਇਹ ਸਭ ਕੁਝ ਬਰਾਮਦ ਕੀਤਾ ਗਿਆ।
ਇਹ ਜੀ ਕੱਲ੍ਹ ਮਿਤੀ 31/12/21 ਨੂੰ ਸਾਡੇ ਰਵਿੰਦਰ ਕੁਮਾਰ ਸੀ ਸਟਾਫ ਦੇ ASI ਨੇ, ਉਹਨਾਂ ਦੀ ਸੀਕਰਟ ਇਨਫੋਰਮੇਸ਼ਨ 'ਤੇ ਉਹਨਾਂ ਨੇ ਇੱਧਰ ਆਪਣੇ ਰਡਿਆਣਾ ਸਾਈਡ, ਦੋਸਤਪੁਰ ਸਾਈਡ ਵੱਲ ਨੂੰ ਗਸ਼ਤ ਕਰ ਰਹੇ ਸੀ। ਉਹਨਾਂ ਨੂੰ ਸੀਕਰਟ ਇਨਫੋਰਮੇਸ਼ਨ ਮਿਲੀ ਕਿ ਅਮਨਦੀਪ ਸਿੰਘ ਅਮਨਾ ਕਹਿੰਦੇ ਇਹਨੂੰ ਜੀ, ਇਹ ਗੋਤ ਪੋਕਰ ਦਾ ਆ, ਇਹਦੇ ਨਾਲ ਅਨਮੋਲਪ੍ਰੀਤ ਸਿੰਘ ਆ, ਇਹ ਗੁਰਦਾਸਪੁਰ ਦਾ ਰਹਿਣ ਵਾਲਾ, ਜੇਲ੍ਹ ਰੋਡ ਦਾ, ਚਾਰਲਸ ਮਸੀਹ ਇੱਕ। ਇਹ ਤਿੰਨੇ ਜਿਹੜੇ ਆ ਨਸ਼ਾ ਨੁਸ਼ਾ ਵੇਚਣ ਦਾ ਹਥਿਆਰ ਵੀ ਰੱਖਦੇ ਆ ਆਪਣੇ ਕੋਲ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ, ਜਿਹਦੇ ਮੁਤਾਬਕ ਇਹਨਾਂ ਨੇ ਆਣ ਕੇ ਰਡਿਆਣਾ ਮੋੜ ਟੀ ਪੁਆਇੰਟ 'ਤੇ ਇਹਨਾਂ ਨੇ ਨਾਕਾ ਲਾ ਲਿਆ। ਇਹ ਹਥਿਆਰ ਬਰਾਮਦ ਹੋ ਸਕਦੇ ਆ, ਇਹਨਾਂ ਕੋਲ ਅਸਲਾ ਬਰਾਮਦ ਹੋ ਸਕਦਾ, ਕੋਈ ਹੋਰ ਚੀਜ਼ ਵੀ, ਜਿਵੇਂ ਕੋਈ ਗੈਰ ਕਾਨੂੰਨੀ ਧੰਦਾ ਕਰਨ ਦੇ ਆਦੀ ਨੇ। ਉੱਥੇ ਇਹਨਾਂ ਨੇ ਨਾਕਾ ਲਾਇਆ। ਕੋਈ 15-20 ਮਿੰਟ, 25 ਮਿੰਟ ਬਾਅਦ ਇੱਕ ਲੈਂਸਰ ਗੱਡੀ ਡੇਰਾ ਬਾਬਾ ਨਾਨਕ ਸਾਈਡ ਤੋਂ ਆਈ, ਉਹਨੂੰ ਰੋਕਿਆ ਆ। ਉਹਦੇ ਵਿੱਚ ਇਹਨਾਂ ਨੇ ਕੋਈ ਮੋਮੀ ਲਿਫਾਫੇ ਦੇ ਵਿੱਚ ਕੋਈ ਚੀਜ਼ ਲਪੇਟ ਕੇ ਜਿੱਦਾਂ ਸੁੱਟਣ ਦੀ ਕੋਸ਼ਿਸ਼ ਕੀਤੀ ਆ। ਕੋਈ ਸ਼ੱਕ ਦੀ ਬਣਾ 'ਤੇ ਫਿਰ ਇਹਨਾਂ ਨੇ DSP ਸਾਹਿਬ ਨੂੰ ਫੋਨ ਕੀਤਾ ਆ, ਉਹ ਮੌਕੇ 'ਤੇ ਆਏ ਆ। ਇੱਥੋਂ ਸਾਡੀ ਟੀਮ ਦੇ ASI Baljinder Singh ਚੌਂਕੀ ਇੰਚਾਰਜ ਗਏ ਆ। ਇਹਨਾਂ ਦੀ ਵੱਖ-ਵੱਖ ਤਲਾਸ਼ੀ ਕੀਤੀ ਆ। ਤਲਾਸ਼ੀ ਕਰਨ 'ਤੇ 281 ਗ੍ਰਾਮ ਇਹਨਾਂ ਤੋਂ ਨਸ਼ੀਲਾ ਪਾਊਡਰ ਬਰਾਮਦ ਹੋਇਆ ਅਮਨਦੀਪ ਕੋਲੋਂ।
ਹੋਰ ਕੀ ਕੀ ਬਰਾਮਦ ਹੋਇਆ ਜੀ?
ਇੱਕ ਇਹਦੇ ਡੱਬ 'ਚ ਪਿਸਟਲ ਸੀ ਜੀ, ਉਹਦੇ ਵਿੱਚੋਂ ਮੈਗਜ਼ੀਨ ਕੱਢ ਕੇ 6 ਰੌਂਦ ਉਹਦੇ ਵਿੱਚ ਭਰੇ ਹੋਏ ਸੀ, ਉਹ ਖਾਲੀ ਕੀਤਾ ਹੈ। 21 ਰੌਂਦ ਜਿਹੜੇ ਟੋਟਲ ਵਿੱਚ ਇਹ 6 ਉਹ ਪਾ ਕੇ 21 ਰੌਂਦ ਇਹਦੇ ਕੋਲ ਬਰਾਮਦ ਹੋਏ। ਇੱਕ 30 ਬੋਰ ਦਾ ਇਹਦੇ ਕੋਲ ਪਿਸਟਲ ਬਰਾਮਦ ਹੋਇਆ। ਜਿਹੜਾ ਇਹਦੇ ਨਾਲ ਮੁੰਡਾ ਚਾਰਲਸ ਸੀਗਾ, ਉਹਦੇ ਕੋਲ 315 ਬੋਰ ਦਾ ਦੇਸੀ ਕੱਟਾ, ਦੋ ਉਹਦੇ ਜਿੰਦਾ ਰੌਂਦ ਬਰਾਮਦ ਹੋਏ ਨਾਲ। ਇਹ ਤੋਂ ਇਲਾਵਾ ਜਿਹੜਾ ਅਨਮੋਲਪ੍ਰੀਤ ਆ, ਉਹਦੀ ਪੈਂਟ ਦੀ ਜੇਬ ਦੇ ਸੱਜੇ ਪਾਸੇ ਉਹਨੇ ਜੇਬ 'ਚ ਪਾਏ ਸੀ ਇੱਕ ਮੈਗਜ਼ੀਨ ਅਤੇ 3 ਜਿੰਦਾ ਰੌਂਦ 32 ਬੋਰ, ਇਹ ਬਰਾਮਦਗੀ ਹੋਈ ਆ। ਇਹ ਕਾਰ ਲੈਂਸਰ ਆ, ਨੰਬਰੀ PB ਹੈਗੀ ਆ 08BB 3588।
ਇਹ ਵੀ ਨਾਲ ਬਰਾਮਦ ਹੋਈ। 1 ਲੱਖ ਰੁਪਈਆ ਡਰੱਗ ਮਨੀ ਜਿਹੜਾ ਉਹ ਕੈਸ਼ ਗੱਡੀ ਦੇ ਵਿੱਚੋਂ ਮਿਲਿਆ ਆ।
Nimazap Eng WhatsApp audio.
ਇਹ ਜਿਹੜੇ ਮਤਲਬ ਇੱਕ ਬੜਾ ਵੱਡਾ ਗਰੋਹ ਸੀਗਾ, ਜਿਹੜੇ ਸਾਡੇ ਐਸਐਸਪੀ ਸਾਹਿਬ ਦੇ ਉਹਨਾਂ ਦੀ ਟੀਮ ਵੱਲੋਂ ਮਿਹਨਤ ਕਰਕੇ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕਰਵਾਇਆ।
ਤੇ ਸਰ, ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀ ਜੀ?
ਦੇਖੋ ਜੀ, ਇਹ ਦੇ ਸਕਦੇ ਜੀ, ਕੁਝ ਵੀ ਕਰ ਸਕਦੇ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਪੁੱਛਗਿੱਛ ਚੱਲ ਰਹੀ ਆ, ਉਸ ਤੋਂ ਬਾਅਦ 'ਚ ਹੀ ਕੋਈ ਅਗਲੀ ਕਾਰਵਾਈ। ਹੁਣ ਦਾ ਰਿਮਾਂਡ ਲਵਾਂਗੇ, ਜੋ ਅੱਗੇ ਸੀਨੀਅਰ ਅਫਸਰਾਂ ਦਾ ਹੁਕਮ ਹੋਊ।
ਇਹਨਾਂ ਤੇ ਕੋਈ ਪਹਿਲਾਂ ਮੁਕੱਦਮਾ ਦਰਜ?
ਪਹਿਲਾਂ ਵੀ ਅਮਨੇ ਤੇ ਮੁਕੱਦਮੇ ਦਰਜ ਨੇ ਜੀ, ਕਾਫੀ ਮੁਕੱਦਮੇ ਦਰਜ।
ਤੇ ਤਿੰਨੋਂ ਬੰਦੇ ਅਰੈਸਟ ਕਰ ਲਏ ਜੀ?
ਤਿੰਨੇ ਬੰਦੇ ਅਰੈਸਟ ਕਰ ਲਏ ਜੀ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲਈ ਜਾ ਰਹੇ ਸੀਗੇ।
ਬਹਰਹਾਲ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਤੋਂ ਅੱਗੇ ਦੀ ਪੁੱਛਗਿੱਛ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ, MINI POCKET.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।